ਕਣਕ ਦਾਲ ਵਾਲੇ ਜਿਹੜੇ ਕਾਰਡ ਬਣੇ ਆ, ਉਹਨਾਂ ਦੇ ਕਾਰਡ ਜਿਹੜੇ ਕੇਂਦਰ ਵੱਲੋਂ ਬੀਜੇਪੀ ਸਰਕਾਰ, ਮੋਦੀ ਤੇ ਅਮਿਤ ਸ਼ਾਹ ਦੀ ਸਰਕਾਰ ਵੱਲੋਂ ਕੱਟੇ ਜਾ ਰਹੇ ਆ। ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਅਸੀਂ ਆਪਦੇ ਲੋੜਵੰਦ ਪਰਿਵਾਰਾਂ ਲਈ ਹਰ ਜਗ੍ਹਾ ਤੇ ਡਟਾਂਗੇ। ਇਹ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਆ, ਸ਼ੁਰੂ ਤੋਂ ਪੰਜਾਬ ਦੇ ਵੱਲ ਜਦੋਂ ਦੀ 2014 ਦੀ ਇਹ ਸੱਤਾ ਦੇ ਵਿੱਚ ਆਈ ਆ, ਟੇਢੀ ਅੱਖ ਨਾਲ ਵੇਖਦੀ ਪਈ ਆ। ਆ ਪਿੱਛੇ ਜਿਹੇ ਅਜੇ ਜੁਲਾਈ ਦੇ ਵਿੱਚ ਹੀ 23 ਲੱਖ ਦੇ ਕਰੀਬ ਜਿਹੜੇ ਲੋਕ ਸਨ, ਉਹਨਾਂ ਦੇ ਇਹਨਾਂ ਨੇ ਕਾਰਡ ਕੱਟੇ ਆ ਤੇ ਹੁਣ ਫੇਰ ਲਗਭਗ 8 ਲੱਖ ਜਿਹੜੇ ਕਾਰਡ ਆ ਉਹ ਕੱਟਣ ਜਾ ਰਹੀ ਆ। ਉਹਦੇ 'ਚ 32 ਲੱਖ ਪਰਿਵਾਰ ਕਰੀਬ ਬਣਦੇ ਆ, ਜਿਹੜਾ ਕਿ ਟੋਟਲ 55 ਲੱਖ ਜੀ ਬਣਦੇ ਆ, ਜਿਨ੍ਹਾਂ ਦਾ ਅਨਾਜ ਖੋਹਣ ਦੀ ਕੋਸ਼ਿਸ਼ ਕੇਂਦਰ ਦੀ ਬੀਜੇਪੀ ਸਰਕਾਰ ਕਰਦੀ ਪਈ ਹੈ। ਗਰੀਬ ਦੀ ਥਾਲੀ 'ਚੋਂ ਰੋਟੀ ਚੁੱਕਣ ਦਾ, ਰੋਟੀ ਖੋਹਣ ਦਾ ਕੰਮ ਬੀਜੇਪੀ ਦੀ ਜਿਹੜੀ ਕੇਂਦਰ ਸਰਕਾਰ ਆ ਉਹ ਕਰਦੀ ਪਈ ਹੈ। ਇਹ ਕੀ ਕਰਦੇ ਪਏ ਆ? ਇਹਨਾਂ ਨੇ ਇੱਕ ਕ੍ਰਾਈਟੀਰੀਆ ਬਣਾ ਲਿਆ ਵੀ ਜਿਹਦੇ ਕੋਲ 2.5 ਏਕੜ ਜ਼ਮੀਨ ਹੈ, ਜਿਹਦੇ ਕੋਲ ਇੱਕ ਕਾਰ ਆ ਜਾਂ ਜਿਹਦਾ ਮੁੰਡਾ ਨੌਕਰੀ ਤੇ ਲੱਗ ਗਿਆ। ਵੇਖੋ, ਜਿਹਦੇ ਕੋਲ ਕਾਰ ਆ, ਕਾਰ ਤੇ ਇੱਥੇ 50-60 ਹਜ਼ਾਰ ਦੀ ਆ ਜਾਂਦੀ ਸੈਕਿੰਡ ਹੈਂਡ। ਉਹਦੇ ਹਰ ਗਰੀਬ ਪਰਿਵਾਰ ਜਿਹੜਾ ਉਹਦਾ ਵੀ ਜੀਅ ਕਰਦਾ ਵਾ ਵੀ ਮੈਂ ਵੀ ਕਿਤੇ ਰਿਸ਼ਤੇਦਾਰੀ 'ਚ ਜਾਣਾ ਤੇ ਛੋਟੀ ਮੋਟੀ ਜਾਂ ਆਲਟੋ ਗੱਡੀ ਜਾਂ ਕੋਈ ਮਰੂਤੀ ਗੱਡੀ ਜਿਹੜੀ 40-50 ਹਜ਼ਾਰ ਦੀ ਚੰਗੀ ਭਲੀ ਚੱਲਦੀ ਇੱਥੇ ਮਿਲ ਜਾਂਦੀ ਹੈ। ਤੇ ਜੇ 2.5 ਏਕੜ ਦੀ ਗੱਲ ਕਰੀਏ, 2.5 ਏਕੜ ਜਿਹਦੇ ਕੋਲ ਜ਼ਮੀਨ ਹੈ ਨਾ ਕਿਸਾਨ ਕੋਲ ਆ। ਮੈਂ ਹੁਣ ਇਸ ਤਰ੍ਹਾਂ ਹੀ ਪਰਨੇ ਦੇ ਵਿੱਚ ਆਇਆ, ਬੰਨ੍ਹ ਦੇ ਉੱਤੇ ਜਿੱਥੇ ਹੜ੍ਹ ਆਇਆ, ਸਵੇਰ ਦਾ ਮੈਂ ਉੱਥੇ ਲੋਕਾਂ ਦੇ ਵਿੱਚ ਸਾਂ, ਲੋਕਾਂ ਦਾ ਹਾਲ ਚਾਲ ਪੁੱਛਦੇ ਪਏ ਹਾਂ, ਲੋਕਾਂ ਦੇ ਜੇ ਕੋਈ ਲੋੜਾਂ ਨੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਡਿਊਟੀ ਲਾਈ ਆ ਵੀ ਜਿੱਥੇ ਹੜ੍ਹ ਪ੍ਰਭਾਵਿਤ ਏਰੀਆ ਉੱਥੇ ਜਾ ਕੇ ਲੋਕਾਂ ਦੀ ਸਾਰ ਲਓ, ਜੋ ਲੋੜਾਂ ਨੇ ਲੋਕਾਂ ਨੂੰ ਉਹ ਉਹਨਾਂ ਨੂੰ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਕਰੋ। ਅੱਜ ਵੀ ਅਸੀਂ ਸਵੇਰ ਦੇ ਲੋਕਾਂ ਦੇ ਜਿਹੜੇ ਪਸ਼ੂ ਨੇ ਬਾਹਰ ਕੱਢੇ ਆ ਸੁੱਕੇ ਪਾਸੇ ਹੜ੍ਹ ਵਾਲੇ ਏਰੀਏ ਚੋਂ, ਉਹਨਾਂ ਲਈ ਪੱਠੇ, ਉਹਨਾਂ ਵਾਸਤੇ ਸਾਈਲੇਜ ਜਾਂ ਚੋਕਰ ਦਾ ਇੰਤਜ਼ਾਮ ਕਰਕੇ ਆਏ ਹਾਂ। ਤੇ ਇਹ ਵੇਖੋ, ਜਿਹੜੀ ਪੰਜਾਬ ਸਟੇਟ ਆ ਨਾ, ਇਹ ਉਹ ਸਟੇਟ ਆ ਜਿਹਨੇ ਅੰਨ ਪੈਦਾ ਕਰਕੇ ਪੂਰੇ ਦੇਸ਼ ਦਾ ਢਿੱਡ ਭਰਿਆ। ਤੇ ਅੰਨਦਾਤੇ ਵਾਲੇ ਸਟੇਟ ਕੋਲੋਂ, ਅੰਨਦਾਤੇ ਵਾਲੇ ਸੂਬੇ ਕੋਲੋਂ, ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਦੇ ਕੋਲੋਂ ਰੋਟੀ ਖੋਹੀ ਜਾ ਰਹੀ। ਇਹ ਕੋਈ ਨਿਆਂ ਦੀ ਗੱਲ ਨਹੀਂ ਗੀ। ਵੇਖੋ, ਪੰਜਾਬ ਦੇ ਲੋਕ ਤੇ ਉਹ ਜਾਂਬਾਜ਼ ਨੇ, ਜੁਝਾਰੂ ਸਾਥੀ ਨੇ, ਦਲੇਰ ਲੋਕ ਨੇ। ਕਿਤੇ ਵੀ ਕੋਈ ਆਫਤ ਆਵੇ ਨਾ, ਕੱਲਾ ਭਾਰਤ ਨਹੀਂ, ਬਾਹਰ ਵਿਦੇਸ਼ਾਂ 'ਚ ਵੀ ਆਫਤ ਆਵੇ ਤੇ ਸਾਡੇ ਜਿਹੜੇ ਪੰਜਾਬੀ ਆ ਉਹ ਜਾ ਕੇ ਉੱਥੇ ਲੰਗਰ ਲਾ ਦਿੰਦੇ ਆ, ਉਹ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੰਦੇ ਆ। ਤੇ ਬੀਜੇਪੀ ਸਰਕਾਰ ਲੋੜਵੰਦਾਂ ਪਰਿਵਾਰਾਂ ਦੇ ਮੂੰਹ ਦੇ ਵਿੱਚੋਂ ਰੋਟੀ ਖੋਹੰਦੀ ਪਈ ਹੈ। ਸਾਡੀ ਸਰਕਾਰ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ, ਜਿੱਥੇ ਵੀ ਸਾਨੂੰ ਡਟਣਾ ਪਊ ਨਾ, ਇਹ ਲੜਾਈ ਅਸੀਂ ਡਟ ਕੇ ਲੜਾਂਗੇ। ਅਸੀਂ ਕਿਸੇ ਦਾ ਇੱਕ ਕਾਰਡ ਨਹੀਂ ਕੱਟਣ ਦੇਣਾ। ਵੇਖੋ, 1 ਕਰੋੜ 29 ਲੱਖ ਜਿਹੜੇ ਜੀ ਆ, ਉਹਨਾਂ ਦੀ eKYC ਹੋ ਗਈ ਆ ਤੇ ਜਿਹੜੇ ਰਹਿੰਦੇ ਆ, ਆਉਂਦੇ 6 ਮਹੀਨਿਆਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਜੀ ਨੇ ਕਹਿ ਤਾ ਕਿ ਆਉਂਦੇ 6 ਮਹੀਨਿਆਂ 'ਚ ਬਾਕੀ ਰਹਿੰਦੇ ਪਰਿਵਾਰਾਂ ਦੀ ਵੀ eKYC ਜਿਹੜੀ ਆ ਉਹ ਕੰਪਲੀਟ ਕਰ ਦਾਂਗੇ। ਇਹ ਕੇਂਦਰ ਤੇ ਇੱਕ ਸਿਰਫ ਬਹਾਨਾ ਬਣਾ ਰਹੀ ਹੈ, eKYC ਦੇ ਸਹਾਰੇ ਨਾਲ ਪੰਜਾਬੀਆਂ ਦੇ ਲੋੜਵੰਦਾਂ ਦੇ ਮੂੰਹ ਚੋਂ ਅਨਾਜ ਖੋਹਣਾ ਚਾਹੁੰਦੀ ਹੈ। ਤੇ ਵੇਖੋ, ਜਿੰਨੇ ਜਿੰਨੇ ਪੰਜਾਬ ਨਾਲ ਮੱਥਾ ਲਾਇਆ, ਜਿੰਨੇ ਵੀ ਗੁਰੂਆਂ ਨਾਲ ਇੱਥੇ ਸਾਡੇ ਪੰਜਾਬ ਦੇ ਵਿੱਚ ਮੱਥਾ ਲਾਇਆ, ਉਹਦਾ ਅੰਤ ਹੋਇਆ। ਤੇ ਜੇ ਇਹ ਲੋਕ ਪੰਜਾਬ ਨਾਲ ਧੱਕਾ ਕਰਨਗੇ, ਵਿਤਕਰਾ ਕਰਨਗੇ, ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਅਸੀਂ ਇੱਥੇ ਵਿਰੋਧ ਵੀ ਕਰਾਂਗੇ, ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ, ਅਸੀਂ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ 'ਚ ਵੀ ਜਾਵਾਂਗੇ। ਅਸੀਂ ਕਦਾਪੀ ਕਿਸੇ ਗਰੀਬ ਦਾ ਰਾਸ਼ਨ ਕਾਰਡ ਨਹੀਂ ਕੱਟਣ ਦੇਵਾਂਗੇ।
ਸਰ, ਜਿਮਨੀ ਚੋਣ ਹੈਗੀ ਹੈ ਤੇ
ਕੱਲੀ ਇਹ ਜਿਮਨੀ ਚੋਣ ਨਹੀਂ, ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਸੰਘਰਸ਼ ਵਿੱਢਾਂਗੇ। ਕੱਲਾ ਇਹ ਥੋੜਾ ਤਰਨਤਾਰਨ ਦੇ ਵਿੱਚ ਆਪਾਂ ਕੋਈ ਵਿਰੋਧ ਕਰਨਾ, ਅਸੀਂ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਵਿੱਢਾਂਗੇ, ਕਾਨੂੰਨੀ ਲੜਾਈ ਵੀ ਲੜਾਂਗੇ। ਅਸੀਂ ਆਪਦੇ ਇੱਕ ਇੱਕ ਪਰਿਵਾਰ ਦਾ ਜਿਹੜਾ ਰਾਸ਼ਨ ਕਾਰਡ ਆ, ਉਹ ਬਿਲਕੁਲ ਨਹੀਂ ਕੱਟਣ ਦੇਵਾਂਗੇ। ਹਰ ਪਰਿਵਾਰ ਦੇ ਨਾਲ ਖੜੇ ਆ। ਇਹ ਅਸੀਂ ਪੂਰੇ ਪੰਜਾਬ ਦੇ ਭੈਣਾਂ ਭਰਾਵਾਂ ਨੂੰ, ਆਪਦੇ ਹਲਕੇ ਦੇ ਭੈਣਾਂ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਧੱਕਾ ਅੱਗੇ ਜੁਲਾਈ 'ਚ 23 ਲੱਖ ਜੀਆਂ ਦਾ ਇਹਨਾਂ ਨੇ ਕਾਰਡ ਕੱਟ ਕੇ ਕਰਤਾ ਲਗਭਗ, ਉਦੋਂ ਵੀ 6 ਲੱਖ ਕਾਰਡ ਕੱਟਤਾ ਇਹਨਾਂ ਨੇ ਬਿਨਾਂ ਪੁੱਛੇ ਤੋਂ, ਬਿਨਾਂ ਕੋਈ ਇਨਕੁਆਇਰੀ ਕੀਤੇ ਤੋਂ, ਤੇ ਹੁਣ ਫੇਰ 8 ਲੱਖ ਦੇ ਕਰੀਬ ਇਹ ਫੇਰ ਕਾਰਡ ਕੱਟਦੇ ਪਏ। ਟੋਟਲ 1 ਕਰੋੜ 53 ਲੱਖ ਜੀ ਨੇ ਜਿਨ੍ਹਾਂ ਨੂੰ ਰਾਸ਼ਨ ਮਿਲਦਾ, 1 ਕਰੋੜ 53 ਲੱਖ ਜੀ, ਉਹਦੇ ਚੋਂ 55 ਲੱਖ ਜੀਆਂ ਦਾ ਇਹ ਕਾਰਡ ਕੱਟਦੇ ਪਏ, ਰਾਸ਼ਨ ਕੱਟਦੇ ਪਏ ਆ। 55 ਲੱਖ ਜੀ ਦਾ ਮਤਲਬ ਹਰ ਤਿੰਨਾਂ ਜੀਆਂ ਦੇ ਪਿੱਛੇ ਇੱਕ ਜੀ ਦੀ ਇਹ ਰੋਟੀ ਖੋਹਦੇ ਪਏ, ਹਰ ਤਿੰਨਾਂ।
ਜਦੋਂ ਉਹਨਾਂ ਦੇ ਨਾਲ ਗੱਲ ਕਰੀਦੀ ਆ।
ਬੰਦ ਕਰੂਗੀ। ਪੰਜਾਬ ਗਵਰਨਮੈਂਟ ਤੇ ਵੇਖੋ ਸੰਘਰਸ਼ ਲੜਦੀ ਪਈ ਹੈ। ਜੇ ਸੈਂਟਰ ਸਾਨੂੰ ਅਨਾਜ ਦੇਵੇ ਤੇ ਸਾਨੂੰ ਕੀ ਪਰੇਸ਼ਾਨੀ ਆਉਂਦੀ ਹੈ, ਕੀ ਦਿੱਕਤ ਆਉਂਦੀ ਹੈ ਵੀ ਅਸੀਂ ਗਰੀਬਾਂ ਦਾ ਰਾਸ਼ਨ ਰੋਕੀਏ? ਨਾਲੇ ਜਿਹੜੀ ਸੈਂਟਰ ਵੱਲੋਂ ਕਣਕ ਆਉਂਦੀ ਆ ਨਾ, ਜਿਹੜੀ ਲੋੜਵੰਦ ਪਰਿਵਾਰਾਂ ਨੂੰ ਮਿਲਦੀ ਆ, ਪੰਜਾਬ ਗਵਰਨਮੈਂਟ ਉਹਨੂੰ ਵੰਡ ਸਕਦੀ, ਰੋਕ ਨਹੀਂ ਸਕਦੀ, ਕਿਉਂਕਿ ਇਹ ਜਿਹੜਾ ਕੋਟਾ, ਇਹ ਲੋੜਵੰਦ ਪਰਿਵਾਰਾਂ ਦਾ ਕੋਟਾ, ਪੰਜਾਬ ਸਰਕਾਰ ਇਹਨੂੰ ਹੋਰ ਕਿਤੇ ਵੀ ਵੰਡ ਜਾਂ ਕੋਈ ਉਹਨੂੰ ਵੇਚ ਜਾਂ ਉਹਨੂੰ ਕਿਤੇ ਵੀ ਹੋਰ ਬੰਦੇ ਨੂੰ ਨਹੀਂ ਦੇ ਸਕਦੀ, ਉਹਨਾਂ ਲੋੜਵੰਦ ਪਰਿਵਾਰਾਂ ਨੂੰ ਹੀ ਦੇ ਸਕਦੀ ਜਿਨ੍ਹਾਂ ਦੇ ਕਾਰਡ ਬਣੇ। ਦੀ ਇਹੋ ਹੀ ਆ, ਜਿਹੜਾ ਗਰੀਬ ਪਰਿਵਾਰ ਆ, ਉਹ ਜਿਹੜਾ ਡਿਪੂ ਹੋਲਡਰ ਆ, ਸੰਬੰਧਿਤ ਇੰਸਪੈਕਟਰ ਆ, ਨਗਰ ਕੌਂਸਲ ਦੇ ਵਿੱਚ ਅਫਸਰ ਨੇ, ਉਹ ਜਾਂਚ ਕਰਨ। ਜਿਹੜਾ ਕੋਈ ਅਮੀਰ ਬੰਦਾ, ਜਿਹਦੇ ਕੋਲ ਕੋਈ ਜਾਇਦਾਦ ਹੈ, ਜਿਹਦੇ ਕੋਲ ਕੋਈ 15-20 ਕਿੱਲੇ ਜ਼ਮੀਨ ਆ, ਜਾਂ ਕੋਈ ਵੱਡੀ ਨੌਕਰੀ ਤੇ ਲੱਗਾ, ਜਾਂ ਕੋਈ ਉਹਦਾ ਬਿਜ਼ਨਸ ਆ ਬੰਦੇ ਦਾ, ਜਾਂ ਉਹਦੇ ਕੋਲ ਦੋ ਚਾਰ ਕੋਠੀਆਂ ਨੇ, ਉਹਨਾਂ ਦੀ ਬੰਦ ਹੋਣੀ ਚਾਹੀਦੀ ਆ। ਜੇ ਕੋਈ ਵੇਖੋ ਕੋਈ ਇਹੋ ਜਿਹਾ ਬੰਦਾ ਜਿਹਦੀ ਕੋਲ 20 ਕਿੱਲੇ ਜ਼ਮੀਨ ਆ, ਉਹਦਾ ਨਹੀਂ ਅਸੀਂ ਆਂਹਦੇ ਵੀ ਉਹਦਾ ਕਾਰਡ ਬਣੇ, ਕਾਰਡ ਉਹਦਾ ਬਣਨਾ ਚਾਹੀਦਾ ਜਿਹੜਾ ਗਰੀਬ ਆ, ਤੇ ਗਰੀਬ ਲੋਕਾਂ ਦੇ ਹੀ ਇਹ ਕਾਰਡ ਕੱਟਦੇ ਪਏ ਆ। ਜੇ ਕੋਈ ਉਹ ਇੱਕ ਦੋ ਹੋਣਗੇ ਬੰਦੇ ਇਹੋ ਜਿਹੇ, ਕੋਈ ਇਹ ਥੋੜਾ ਵੀ 8 ਲੱਖ ਕਾਰਡ ਬਣ ਗਿਆ, 8 6 ਅੱਗੇ ਕੱਟਤਾ, 8 ਲੱਖ ਇਹ ਕੱਟਣ ਲੱਗੇ, 14 ਲੱਖ ਕਾਰਡ ਹੀ ਇਹ ਕੱਟ ਦੇਣ ਲੱਗੇ।
ਭੁੱਲਰ ਸਾਹਿਬ, ਅਕਸਰ ਹੀ ਕਈ ਵੀਡੀਓ ਇਹੋ ਜਿਹੀਆਂ ਵਾਇਰਲ ਹੁੰਦੀਆਂ ਨੇ, ਜਿਹੜੇ 10 ਤੋਂ 15 ਕਿੱਲੇ ਵਾਲੇ ਨੇ, ਉਹਨਾਂ ਦੇ ਜਿਹੜੇ ਕਾਰਡ ਬਣੇ ਹੋਏ ਨੇ ਤੇ ਉਹ ਗੱਡੀ ਤੇ ਆਣ ਕੇ ਜਿਹੜੇ ਨੇ ਕਣਕ ਲੈ ਕੇ ਜਾਂਦੇ ਨੇ।
ਵੇਖੋ, ਜਿਹੜਾ ਕੋਈ ਇਹੋ ਜਿਹਾ ਇੱਕ ਅੱਧਾ ਆ, ਮੈਂ ਅੱਗੇ ਗੱਲ ਕੀਤੀ, ਜਿਹੜਾ ਕੋਈ ਇਹੋ ਜਿਹਾ ਇੱਕ ਅੱਧਾ ਉਹਦਾ ਕੱਟਿਆ ਜਾਣਾ ਚਾਹੀਦਾ, ਉਹਨੂੰ ਤਾਂ ਵੈਸੇ ਨਹੀਂ ਲੈਣੀ ਚਾਹੀਦੀ। ਜਿਹੜਾ ਕੋਈ 15-20 ਕਿੱਲੇ ਵਾਲਾ ਜਾਂ ਕੋਈ ਵੱਡੀ ਗੱਡੀ ਤੇ ਆਉਂਦਾ ਆ, ਜਿਹਦੇ ਕੋਲ ਵੱਡੀ ਗੱਡੀ ਆ ਕੋਈ 15-20 ਲੱਖ ਵਾਲੀ, ਉਹਨੂੰ ਤਾਂ ਵੈਸੇ ਨਹੀਂ ਲੈਣੀ ਚਾਹੀਦੀ।
ਤੇ ਭੁੱਲਰ ਸਾਹਿਬ, ਕਈ ਇਹੋ ਜਿਹੇ ਗਰੀਬ ਪਰਿਵਾਰ ਆ ਜਿਹੜੇ ਮਾਤੜ ਨੇ ਤੇ ਗਰੀਬ ਨੇ, ਜਦੋਂ ਅਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਦੇਖੀਦਾ ਉਹਨਾਂ ਦੇ ਰਾਸ਼ਨ ਕਾਰਡ ਹੀ ਨਹੀਂ ਬਣੇ।
ਬਿਲਕੁਲ ਤੁਸੀਂ ਸਹੀ ਜੇ, ਆ ਜਿਹੜੇ ਪਿੱਛੇ ਜੁਲਾਈ 'ਚ ਕੱਟੇ ਗਏ 6 ਲੱਖ ਕਾਰਡ, 23 ਲੱਖ ਜੀਆਂ ਦੇ ਕਾਰਡ ਕੱਟੇ ਗਏ, ਉਹ ਬਿਲਕੁਲ ਉਹਨਾਂ ਲੋਕਾਂ ਦੇ ਕੱਟੇ ਗਏ ਜਿਹੜੇ ਗਰੀਬ ਹੈ, ਜਿਨ੍ਹਾਂ ਨੂੰ ਨਹੀਂ ਮਿਲਦਾ ਪਿਆ ਰਾਸ਼ਨ। ਅਸੀਂ ਤੇ ਕਹਿੰਦੇ ਜਿਹੜੇ ਗਰੀਬ ਰਹਿੰਦੇ ਉਹਨਾਂ ਦੇ ਵੀ ਕਾਰਡ ਬਣਨੇ ਚਾਹੀਦੇ।
ਸਰ, ਫਿਰ ਮੁੱਖ ਮੰਤਰੀ ਨੂੰ ਚਾਹੀਦਾ ਨਹੀਂ ਹੈ ਕਿ ਜਿਨ੍ਹਾਂ ਦੇ ਕਾਰਡ ਕੱਟੇ ਨੇ, ਨਹੀਂ ਮਿਲਦੀ ਪਈ, ਤੇ ਮੁੱਖ ਮੰਤਰੀ ਇੱਕ ਆਦੇਸ਼ ਜਾਰੀ ਕਰ ਦੇਣ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ, ਤਾਂ ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇ, ਕੋਈ ਨਾ ਰੋਕੇ।
ਭੁੱਲਰ ਸਾਹਿਬ, ਡਿਪੂ ਹੋਲਡਰਾਂ ਵੱਲੋਂ ਵੀ ਨਾ।
ਸਰਦਾਰ ਭਗਵੰਤ ਸਿੰਘ ਮਾਨ ਜਿੰਨਾ ਚਿਰ ਪੰਜਾਬ ਦੇ ਮੁੱਖ ਮੰਤਰੀ ਆ, ਕਿਸੇ ਦਾ ਕਾਰਡ ਨਹੀਂ ਕੱਟਿਆ ਜਾਊਗਾ, ਕੋਈ ਘਰ ਭੁੱਖਾ ਨਹੀਂ ਰਹਿਣ ਦਿੱਤਾ ਜਾਊਗਾ, ਹਰ ਜੀਅ ਨੂੰ ਉਹਦੀ ਬਣਦੀ ਕਣਕ ਮਿਲੂਗੀ ਤੇ ਉਹ ਆਪਦੇ ਪਰਿਵਾਰ ਦੇ ਵਿੱਚ ਰੋਟੀ ਖਾ ਕੇ ਢਿੱਡ ਭਰ ਕੇ ਸੌਣਗੇ।
ਭੁੱਲਰ ਸਾਹਿਬ, ਡਿਪੂ ਹੋਲਡਰਾਂ
ਜੇ ਕੋਈ ਡਿਪੂ ਹੋਲਡਰ ਘੱਟ ਦਿੰਦਾ, ਤੁਸੀਂ ਉਹਦੀ ਜਾਣਕਾਰੀ ਸਾਨੂੰ ਦਿਓ, ਸ਼ਿਕਾਇਤ ਦਿਓ, ਉਹ ਡਿਪੂ ਹੋਲਡਰ ਤੇ ਸਖਤ ਕਾਰਵਾਈ ਕਰਾਂਗੇ ਜਾਂਚ ਕਰਕੇ। ਜੇ ਵਾਕਈ ਉਹ ਘੱਟ ਦਿੰਦਾ ਤਾਂ ਉਹਦਾ ਡਿਪੂ ਸਸਪੈਂਡ ਕਰਾਵਾਂਗੇ।
ਜਦੋਂ ਡਿਪੂ ਹੋਲਡਰਾਂ
ਦੀ ਘੱਟ ਨਹੀਂ ਆਉਂਦੀ, ਆਪਾਂ ਜਾਂਚ ਕਰਾ ਲਾਂਗੇ, ਗੋਦਾਮਾਂ ਚੋਂ ਚੈੱਕ ਕਰਾ ਲਾਂਗੇ ਤੋਲ। ਜੇ ਕਿਸੇ ਡਿਪੂ ਹੋਲਡਰ ਨੂੰ ਪਿੱਛੋਂ ਘੱਟ ਆਉਂਦੀ ਆ, ਉਹਦਾ ਤੋਲ ਆਪਾਂ ਗੋਦਾਮ ਚੋਂ ਜਾ ਕੇ ਕਰਾ ਸਕਦੇ ਹਾਂ। ਜੇ ਕੋਈ ਇਹੋ ਜਿਹੀ ਗੱਲ ਹੋਊਗੀ, ਜੇ ਕੋਈ ਸੰਬੰਧਿਤ ਅਫਸਰ ਦਾਗੀ ਹੋਊਗਾ, ਉਹ ਅਫਸਰ ਤੇ ਵੀ ਕਾਰਵਾਈ ਹੋਊ, ਕੋਈ ਨਹੀਂ ਬਖਸ਼ਿਆ ਜਾਊਗਾ। ਅੱਜ ਉਹ ਹੜ੍ਹ ਪ੍ਰਭਾਵਿਤ ਏਰੀਏ ਸਵੇਰ ਦਾ ਮੈਂ ਉੱਥੇ ਸੇਵਾ ਕਰਦਾ ਪਿਆ, ਉਸੇ ਤਰ੍ਹਾਂ ਹੀ ਟੀ-ਸ਼ਰਟ ਪਰਨੇ ਦੇ ਵਿੱਚ ਇੱਥੇ ਆ ਗਏ। ਅਸੀਂ ਤੇ ਪੰਜਾਬ ਦੇ ਲੋਕਾਂ ਲਈ ਖੜੇ ਆ, ਡਟੇ ਆ, ਲੜਦੇ ਰਹਾਂਗੇ। ਵੇਖੋ, ਸਾਡਾ ਤੇ ਕੇਂਦਰ ਨੂੰ ਇਹ ਚਾਹੀਦਾ, ਇਹ ਸੋਚਣਾ ਚਾਹੀਦਾ ਵੀ ਪੰਜਾਬ ਦੀਆਂ ਤੇ 6-7 ਜਿਹੜੀਆਂ ਡਿਸਟ੍ਰਿਕਟਾਂ ਆ, 6-7 ਜ਼ਿਲ੍ਹੇ, ਉਹ ਹੜ੍ਹਾਂ ਤੋਂ ਪ੍ਰਭਾਵਿਤ ਨੇ। ਹੜ੍ਹਾਂ ਦੇ ਵੇਲੇ ਸਗੋਂ ਦੇਣ ਦੀ ਬਜਾਏ ਇਹ ਮੂੰਹ ਚੋਂ ਰੋਟੀ ਖੋਹਦੇ ਪਏ। ਇਹ ਤੇ ਸਗੋਂ ਹੜ੍ਹਾਂ 'ਚ ਇਹਨਾਂ ਨੂੰ ਡਬਲ ਕਣਕ ਦੇਣੀ ਚਾਹੀਦੀ ਆ, ਇਹਨਾਂ 6-7 ਜ਼ਿਲ੍ਹਿਆਂ 'ਚ ਇਹਨਾਂ ਨੂੰ ਡਬਲ ਕਣਕ ਦੇਣੀ ਚਾਹੀਦੀ ਹੈ।
ਸਰ, ਵੇਖਣ ਨੂੰ ਮਿਲਦਾ ਕਿ 25 ਕਿਲੋ ਕਣਕ ਵਾ ਤੇ ਦਿਨ ਦੇ 15 ਕਿਲੋ ਪਏ ਨੇ। ਕੀ ਅਸੀਂ ਉਹ ਕੱਢ ਕੇ ਚੀਜ਼ ਤੁਹਾਨੂੰ ਦਿਖਾ ਦਈਏ, ਪੇਸ਼ ਹੋ ਜਾਵੇ ਤਾਂ ਕਾਰਵਾਈ ਕਰੋਗੇ ਜੀ?
ਬਿਲਕੁਲ ਕਾਰਵਾਈ ਹੋਊਗੀ। ਜਿਹੜਾ ਕੋਈ 25 ਕਿਲੋ ਦੀ ਜਗ੍ਹਾ ਤੇ 15 ਕਿਲੋ ਦਿੰਦਾ, ਉਹਦਾ ਡਿਪੂ ਸਸਪੈਂਡ ਹੋਊਗਾ, ਸਖਤ ਕਾਰਵਾਈ ਹੋਊ, ਜਾਂਚ ਕਰ ਜੇ ਪਾਇਆ ਜਾਂਦਾ।
ਪੁਲਿਸ ਸਾਹਿਬ, ਇਸ ਵੇਲੇ
ਜੇ ਉਹ ਰੁਕੂਗੀ ਤੇ ਫੇਰ ਹੀ ਫਲੱਡ ਜਿਹੜਾ ਵਾ ਉਹਦੀ ਸਥਿਤੀ ਜਿਹੜੀ ਕੰਟਰੋਲ 'ਚ ਆ ਸਕਦੀ ਆ। ਪਾਣੀ ਦਾ ਲੈਵਲ ਜਿਹੜਾ ਪਿਛਲੇ ਤਿੰਨਾਂ ਚੌਂ ਦਿਨਾਂ ਚੋਂ ਓਨਾ ਹੀ ਲਗਭਗ 94,000 ਕਿਊਸਿਕ ਜਾਂ 1 ਲੱਖ ਕਿਊਸਿਕ, ਪਿੱਛੋਂ ਜਿੰਨਾ ਪਾਣੀ ਆਉਂਦਾ ਉਹਦੇ ਚੋਂ 22,000 ਕਿਊਸਿਕ ਰਾਜਸਥਾਨ ਤੇ ਜਿਹੜੀ ਫਿਰੋਜ਼ਪੁਰ ਫੀਡਰ ਆ ਉਹਦੇ 'ਚ ਜਾਂਦਾ। ਬਾਕੀ ਵਾਧਾ ਪਾਣੀ ਜਿਵੇਂ ਪਿੱਛੇ ਜੇ ਥੋੜ੍ਹੇ ਦਿਨ ਹੋਏ ਆ, 3-4 ਦਿਨ, ਉਦਣ 1,16,000 ਕਿਊਸਿਕ ਹੀ, 22,000 ਕਿਊਸਿਕ ਜਾਂਦਾ ਪਿਆ ਦੋ ਨਹਿਰਾਂ 'ਚ, 94,000 ਦੇ ਲਗਭਗ ਜਿਹੜਾ 94,000 ਕਿਊਸਿਕ ਪਾਣੀ ਇਹ ਦਰਿਆ 'ਚ ਜਾਂਦਾ ਪਿਆ। ਅੱਜ ਵੀ ਲਗਭਗ 94-95 ਹਜ਼ਾਰ ਕਿਊਸਿਕ ਪਾਣੀ ਚੱਲਦਾ ਪਿਆ। ਫਸਲਾਂ ਜਿਨ੍ਹਾਂ 'ਚੋਂ ਪਾਣੀ ਲੰਘ ਗਿਆ ਵਾ, ਭਾਵੇਂ ਫੁੱਟ ਫੁੱਟ ਲੰਘ ਗਿਆ, ਫਸਲਾਂ ਬਰਬਾਦ ਹੋ ਗਈਆਂ। ਅਸੀਂ ਕਿਸਾਨਾਂ ਦੇ ਨਾਲ ਹੈ। ਕੋਈ ਵੀ ਜਿਹੜਾ ਨੁਕਸਾਨ ਹੋਇਆ ਉਹ ਇੱਕ ਇੱਕ ਰੁਪਈਆ ਕਿਸਾਨਾਂ ਦਾ ਮੁਆਵਜ਼ਾ ਦਿੱਤਾ ਜਾਊਗਾ, ਸਾਰੇ ਪੈਸੇ ਕਿਸਾਨਾਂ ਦੇ ਖਾਤੇ ਆਉਣਗੇ।
ਅਸੀਂ ਆਪ ਖੁਦ ਕਿਸਾਨ ਆ, ਸਾਨੂੰ ਵੀ ਪਤਾ ਵੀ ਕੀ ਦੁੱਖ ਹੈ, ਕੀ ਦਰਦ ਹੈ। ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਨਾ, ਫਿਰ ਸੇਫਟੀ ਨੂੰ ਵੇਖਦੇ ਹੋਏ ਉਹ ਗੇਟ ਖੋਲ੍ਹਣੇ ਵੀ ਪੈਂਦੇ ਆ, ਕਿਉਂਕਿ ਜੇ ਉਹ ਡੈਮ ਜ਼ਿਆਦਾ ਪਾਣੀ ਦਾ ਲੈਵਲ ਵੱਧ ਜਾਂਦਾ, ਜੇ ਡੈਮ ਦੀ ਕੋਈ ਕੰਧ ਤਰੇੜ ਆ ਜਾਂਦੀ ਹੈ ਜਾਂ ਕੋਈ ਨੁਕਸਾਨ ਹੁੰਦਾ, ਉਹ ਨੁਕਸਾਨ ਭਰਨਾ ਬੜਾ ਔਖਾ ਹੋ ਜਾਂਦਾ। ਇਹ ਮਜਬੂਰੀ ਆ, ਕੁਦਰਤ ਆ, ਕੁਦਰਤ ਦੀ ਮਰਜ਼ੀ ਆ।
ਮਾਈਕ ਬੰਦ ਹੋ ਗਿਆ
ਜਦੋਂ ਤੱਕ ਬਰਸਾਤ ਹੁੰਦੀ ਰਹੂਗੀ, ਉਦੋਂ ਤੱਕ ਇਸ ਤਰ੍ਹਾਂ ਹੀ ਫਲੱਡ ਗੇਟ ਖੁੱਲ੍ਹਦੇ ਰਹਿਣਗੇ।
2 ਮਿੰਟ ਜੀ।
ਇਹਦੇ 'ਚ ਇਨਸਾਨ ਆ ਆਪਣਾ ਤੇ ਇਹੋ ਹੀ ਆ ਵੀ ਆਪਾਂ ਉਹਨੂੰ ਕੰਟਰੋਲ ਕਰਨ ਲਈ, ਸਥਿਤੀ ਨੂੰ ਠੀਕ ਕਰਨ ਲਈ ਕੋਈ ਨਾ ਕੁਝ ਕਰਦੇ ਰਹੀਏ।